ਮੁੰਡੇ ਤੇ ਕੁੜੀਆਂ ਦੇ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ। ਤੁਹਾਡੇ ਨਾਲ ਜਿਹੜਾ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ। ਨਾਮ ਕੌਰ, ਕਾਸਟ ਜੱਟ ਸਿੱਖ ਹੈ ਲੜਕੀ ਦੀ। ਉਮਰ ਹੈ ਜੀ 11/8/1999 ਦੇ ਵਿੱਚ ਜਨਮ ਹੈ। ਕੱਦ 5 ਫੁੱਟ 11 ਇੰਚ ਹੈ ਜੀ ਲੜਕੀ ਦਾ। ਲੜਕੀ ਸ਼ਾਰਟ ਟਾਈਮ ਡਿਵੋਰਸਡ ਹੈ ਜੀ। ਕੰਮਕਾਰ ਹੈ ਜੀ ਆਸਟ੍ਰੇਲੀਆ ਦੀ PR ਹੈ ਕੁੜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਜੱਟ ਸਿੱਖ ਫੈਮਿਲੀ ਤੋਂ ਹੋਵੇ, ਕੱਦ ਮੁੰਡੇ ਦਾ 6 ਫੁੱਟ ਹੋਵੇ, 10 ਜਾਂ 12 ਕਿੱਲੇ ਮੁੰਡੇ ਕੋਲ ਜ਼ਮੀਨ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਪ੍ਰਭਜੋਤ ਸਿੰਘ, ਪਤਾ ਗੜ੍ਹਸ਼ੰਕਰ ਤੋਂ ਹੈ ਜੀ ਮੁੰਡਾ। ਕਾਸਟ ਜੱਟ ਸਿੱਖ ਹੈ, ਗੋਤ ਚੌਹਾਨ, ਉਮਰ ਹੈ ਜੀ 10/5/1993 ਦੇ ਵਿੱਚ ਜਨਮ ਹੈ। ਕੱਦ 5 ਫੁੱਟ 5 ਇੰਚ ਹੈ ਜੀ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ ਜੀ। ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ। ਮਾਤਾ ਇਹਨਾਂ ਦੇ ਸਰਕਾਰੀ ਪੈਨਸ਼ਨਰ ਨੇ ਜੀ। ਕੰਮ ਕਾਰ ਹੈ ਜੀ ਗੌਰਮੈਂਟ ਜੌਬ ਕਰਦਾ ਮੁੰਡਾ, ਵਾਟਰ ਸਪਲਾਈ ਸੈਨੀਟੇਸ਼ਨ ਅਨੰਦਪੁਰ ਸਾਹਿਬ ਦੇ ਵਿੱਚ। ਜ਼ਮੀਨ ਮੁੰਡੇ ਕੋਲ 1.5 ਕਿੱਲਾ ਜੀ, ਆਪਣਾ ਘਰ ਹੈ ਤੇ ਸਰਕਾਰੀ ਕੁਆਟਰ ਮਿਲਿਆ ਹੋਇਆ ਜੀ ਮੁੰਡੇ ਨੂੰ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਜਨਰਲ ਕਾਸਟ ਦੀ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਿੰਦਰਜੀਤ ਸਿੰਘ, ਕੈਨੇਡਾ ਦਾ PR ਹੈ ਜੀ ਮੁੰਡਾ। ਪਤਾ ਕਪੂਰਥਲਾ ਤੋਂ, ਕਾਸਟ ਇਹਨਾਂ ਦੀ ਲੁਬਾਣਾ ਸਿੱਖ ਹੈ ਜੀ। ਉਮਰ 5/3/1996 ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ Master in Mechanical Engineering System in Canada ਤੋਂ। ਪਿਤਾ ਇਹਨਾਂ ਦੇ ਸੁਖਦੇਵ ਸਿੰਘ ਨੇ ਜੀ, retired ASI from Technical Service Punjab Police ਦੇ ਵਿੱਚ। ਮਾਤਾ ਬਲਵਿੰਦਰ ਕੌਰ ਇਹਨਾਂ ਦੇ ਹਾਊਸ ਵਾਈਫ ਨੇ ਜੀ। ਮੁੰਡੇ ਦੀ ਭੈਣ ਇੱਕ ਹੈ ਜੀ, ਕੈਨੇਡਾ ਦੀ PR ਹੈ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਕੈਨੇਡਾ ਦੇ ਵਿੱਚ PR ਹੈ ਤੇ ਫਲੀਟ ਮੈਨੇਜਰ ਦੀ ਜੌਬ ਤੇ ਹੈ ਜੀ। ਸੋ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਦੇ ਕੋਲ। ਮੰਗ ਹੈ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਮਾਰ, ਤਲਾਕਸ਼ੁਦਾ ਹੈ ਜੀ ਮੁੰਡਾ। ਪਤਾ ਜ਼ਿਲ੍ਹਾ ਰੋਪੜ ਤੋਂ, ਕਾਸਟ ਇਹਨਾਂ ਦੀ OBC Kashyap Rajput ਹੈ ਜੀ। ਗੋਤ ਮਹਿਰਾ, ਉਮਰ ਹੈ ਮੁੰਡੇ ਦੀ 25/3/1985 ਦਾ ਜਨਮ ਹੈ। ਕੱਦ 5 ਫੁੱਟ 5 ਇੰਚ, ਪਿਤਾ ਭੁਪਿੰਦਰ ਕੁਮਾਰ, ਮਾਤਾ ਮਨਜੀਤ ਕੌਰ। ਕੰਮਕਾਰ ਹੈ ਜੀ ਮੁੰਡਾ ਇਟਲੀ ਦੇ ਵਿੱਚ ਪਿਛਲੇ 10 ਸਾਲ ਤੋਂ ਕੰਮ ਕਰ ਰਿਹਾ ਜੀ। ਬਹੁਤ ਵਧੀਆ ਆਮਦਨ ਹੈ ਤੇ ਘਰ ਪਰਿਵਾਰ ਹੈ ਜੀ ਮੁੰਡੇ ਕੋਲ। ਮੰਗ ਹੈ ਪਰਿਵਾਰ ਦੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਨਿਰਵੈਰ ਸਿੰਘ, ਪਤਾ ਜ਼ਿਲ੍ਹਾ ਜਲੰਧਰ ਆਦਮਪੁਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਆਦਿ ਧਰਮੀ ਹੈ ਜੀ। ਕੱਦ 5 ਫੁੱਟ 10 ਇੰਚ ਹੈ। ਗੋਤ ਇਹਨਾਂ ਦਾ ਬੰਗੜ ਹੈ ਜੀ। ਉਮਰ ਮੁੰਡੇ ਦੀ 29 ਸਾਲ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ CSE। ਭਰਾ ਇਹਨਾਂ ਦਾ ਇੱਕ ਹੈ ਜੀ, ਸਰਕਾਰੀ ਬੈਂਕ ਦੇ ਵਿੱਚ ਮੈਨੇਜਰ ਹੈ ਤੇ ਇਹਨਾਂ ਦੇ ਭਰਜਾਈ ਗੌਰਮੈਂਟ ਟੀਚਰ ਨੇ ਜੀ। ਪਿਤਾ ਇਹਨਾਂ ਦੇ CRPF retired ਨੇ ਜੀ, ਪੈਨਸ਼ਨਰ ਨੇ।
ਨੋਟ ਕਰੋ ਜੀ, ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀਗਾ, ਇਹਨਾਂ ਦੀ ਰਾਈਟ ਆਰਮ ਲੋਸਟ ਹੈ ਜੀ। ਸੋ ਕੰਮਕਾਰ ਹੈ ਜੀ ਮੁੰਡੇ ਦਾ ਕਰਿਆਨਾ ਸਟੋਰ ਹੈ, ਦੋ ਘਰ ਨੇ, ਇੱਕ ਦੁਕਾਨ ਹੈ ਜੀ, ਇੱਕ ਕਨਾਲ ਪਲਾਟ ਹੈ ਜੀ NH। ਸਰਕਾਰੀ ਨੌਕਰੀ ਦੀ ਮੁੰਡਾ ਤਿਆਰੀ ਕਰ ਰਿਹਾ ਜੀ। ਬਹੁਤ ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ ਮੁੰਡੇ ਕੋਲ। ਮੰਗ ਹੈ ਪਰਿਵਾਰ ਦੀ, ਕੁੜੀ ਸਿੰਪਲ ਘਰੇਲੂ ਹੋਵੇ ਜੀ, ਪਲੱਸ 2 ਕੀਤੀ ਹੋਵੇ ਲੜਕੀ ਨੇ। ਸੋ ਮੈਰਿਜ ਬਿਲਕੁਲ ਸਿੰਪਲ ਕਰਨੀ ਹੈ ਜੀ ਪਰਿਵਾਰ ਨੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਮਨਦੀਪ ਸਿੰਘ, ਪਤਾ ਬਟਾਲਾ ਗੁਰਦਾਸਪੁਰ ਦਾ ਹੈ ਜੀ ਲੜਕਾ। ਕਾਸਟ ਇਹਨਾਂ ਦੀ ਰਾਮਦਾਸੀਆ ਜੀ, ਉਮਰ 32 ਸਾਲ ਹੈ, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2, ਡਿਪਲੋਮਾ ਕਰਿਆ ਹੋਇਆ ਜੀ ECE ਦਾ, ਪਲੱਸ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਜੀ। ਭਰਾ ਦੋ ਨੇ, ਪਿਤਾ ਪ੍ਰਾਈਵੇਟ ਜੋਬ ਕਰਦੇ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਮੁੰਡੇ ਦਾ ਕੰਮਕਾਰ ਹੈ ਜੀ job data entry. So salesman steel private limited ਦੇ ਵਿੱਚ ਮੁੰਡਾ ਕੰਮ ਕਰਦਾ ਹੈ ਜੀ, ਰਾਮਨਗਰ ਇੰਡਸਟਰੀਅਲ ਏਰੀਏ ਦੇ ਵਿੱਚ ਜੀ, ਊਨਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਬਾਕੀ ਦੀ ਸਾਰੀ ਜਾਣਕਾਰੀ ਸਿੱਧੀ ਗੱਲਬਾਤ ਇਹਨਾਂ ਨਾਲ ਕਰਕੇ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਦਸੂਹਾ ਹੁਸ਼ਿਆਰਪੁਰ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ SC ਹੈ, ਉਮਰ ਹੈ 24/12/1993 ਦੇ ਵਿੱਚ ਜਨਮ ਹੈ ਜੀ। ਪੜ੍ਹਾਈ ਮੁੰਡਾ ਪਲੱਸ 2 ਪਾਸ ਕਰੀ ਹੋਈ ਹੈ ਜੀ, ਕੱਦ 5 ਫੁੱਟ 8 ਇੰਚ ਹੈ। ਭੈਣਾਂ ਦੋ ਨੇ ਜੀ, ਇੱਕ ਮੈਰਿਡ ਆ। ਪਿਤਾ ਇਹਨਾਂ ਦੇ ਬਿਲਡਿੰਗ ਦੇ ਠੇਕੇਦਾਰ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਭਰਾ ਇੱਕ ਹੈ ਜੀ ਦੁਬਈ ਦੇ ਵਿੱਚ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਸਾਊਦੀ ਅਰਬ ਦੇ ਵਿੱਚ ਟਰਾਲਾ ਡਰਾਈਵਰ ਹੈ ਜੀ। ਦੁਬਈ ਦਾ ਲਾਇਸੈਂਸ ਮੁੰਡੇ ਨੇ ਅਪਲਾਈ ਕੀਤਾ ਹੋਇਆ ਜੀ। ਸੋ 8 ਤੋਂ 10 ਲੱਖ ਰੁਪਈਆ ਇਨਕਮ ਆ ਜੀ ਇਹਨਾਂ ਦੀ ਸਾਲ ਦੀ। ਵੈਸ਼ਨੋ ਪਰਿਵਾਰ ਹੈ ਜੀ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਸੋ ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਜੀ, ਅਗਰ ਉਹ ਤੁਹਾਡੇ ਨਾਲ ਮੰਗ ਮੈਚ ਕਰਦੀ ਹੈ, ਫਿਰ ਹੀ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਿਆ ਕਰੋ। ਸੋ ਲਾਲ ਪੱਟੀ ਵਾਲੇ ਨੰਬਰ 'ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਾਨੂੰ WhatsApp 'ਤੇ ਹੈਲੋ ਦਾ ਮੈਸੇਜ ਭੇਜੋ, ਸਾਰਾ ਪ੍ਰੋਸੈਸ ਤੁਹਾਨੂੰ ਭੇਜ ਦਿੱਤਾ ਜਾਵੇਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।